ਇੱਕ ਭਾਈ ਜ਼ਿਮੀਂਦਾਰ ਸੀ, ਬਹੁਤ ਤਕੜਾ ਸੀ।
ਅੱਛਾ ਜੀ।
ਚੁਟਕਲਾ। ਜਦੋਂ ਜ਼ਿਮੀਂਦਾਰ ਸੀ, ਉਹਦੇ ਮੁੰਡੇ ਨੂੰ ਛੋਟੇ ਜਿਹੇ ਦਾ ਵਿਆਹ ਹੋ ਗਿਆ।
ਅੱਛਾ।
ਜੇ ਛੋਟੇ ਜਿਹੇ ਦਾ ਵਿਆਹ ਹੋ ਗਿਆ, ਛੇ ਸਾਲ ਦੇ ਦਾ ਵਿਆਹ ਲਿਆ, ਭਾਈ ਰਾਹ 'ਚ ਫੜ ਫੁੜ ਕੇ ਬਹਿ ਗਏ।
ਹੂੰ।
ਉਹ ਤਾਂ ਭਾਈ ਜ਼ਿਮੀਂਦਾਰ ਦੀ ਮੌਤ ਹੋ ਗਈ।
ਅੱਛਾ।
ਜਦੋਂ ਜ਼ਿਮੀਂਦਾਰ ਦੀ ਮੌਤ ਹੋ ਗਈ ਤਾਂ ਭਾਈ ਸਾਲ ਵੀਹ ਨਿਕਲ ਗਏ।
ਹੂੰ।
ਜੋ ਵੀਹ ਸਾਲ ਨਿਕਲ ਗਏ ਤਾਂ ਮੁੰਡੇ ਨੂੰ ਮੁੰਡੇ ਕਹਿਣ ਲੱਗੇ ਵੀ ਯਾਰ ਅਸੀਂ ਤਾਂ ਹੁਣ ਕਿਤੇ ਵਿਆਹੇ ਨਹੀਂ ਕਰੇ, ਤੂੰ ਤਾਂ ਵਿਆਹਿਆ ਹੋਇਆ, ਤੂੰ ਆਪਦੀ ਬਹੂ ਨੂੰ ਲਿਆ ਜਾ ਕੇ, ਤੇਰੀ ਮਾਂ ਔਖੀ ਹੁੰਦੀ ਆ, ਟੱਬਰ ਨੂੰ ਲਿਆ ਆਪਦੇ ਨੂੰ।
ਹੂੰ। ਹੂੰ।
ਉਹ ਕਹਿੰਦਾ ਯਾਰ ਮੈਨੂੰ ਤਾਂ ਪਤਾ ਨਹੀਂ ਮੈਂ ਵਿਆਹਿਆ।
ਅੱਛਾ, ਅੱਗੇ ਛੋਟੇ ਛੋਟਿਆਂ ਦਾ ਕਰ ਦਿੰਦੇ।
ਉਹ ਕਹਿੰਦਾ ਯਾਰ ਵੀ ਬੁੜੀਆਂ ਤਾਂ ਰੋਜ਼ ਕਹਿੰਦੀਆਂ ਨੇ ਵੀ ਇਹ ਵਿਆਹਿਆ ਹੋਇਆ।
ਹੂੰ। ਹਾਂ।
ਉਹ ਕਹਿੰਦਾ, ਉਹ ਜਾ ਕੇ ਆਪਦੀ ਮਾਂ ਨੂੰ ਕਹਿੰਦਾ, ਮਾਂ ਮੈਂ ਵਿਆਹਿਆ। ਕਹਿੰਦੀ ਪੁੱਤ ਹੈ ਤਾਂ ਤੂੰ ਵਿਆਹਿਆ ਹੋਇਆ।
ਹਾਂ।
ਕਹਿੰਦਾ ਕਿਹੜੇ ਪਿੰਡ ਵਿਆਹਿਆ? ਕਹਿੰਦੀ ਪਿੰਡ ਦਾ ਤਾਂ ਮੈਨੂੰ ਪਤਾ ਨਹੀਂ ਵੀ ਤੂੰ ਕਿੱਥੇ ਵਿਆਹਿਆ।
ਹੂੰ।
ਉਹ ਕਹਿੰਦਾ ਬੜਾ ਹੋਇਆ। ਉਹਨੇ ਬੁੜਿਆਂ ਬੜਿਆਂ ਤੋਂ ਪੁੱਛਿਆ, ਕਿਸੇ ਤੋਂ ਨਾ ਪਤਾ ਲੱਗਿਆ।
ਅੱਗੇ ਹੀ ਪੈ ਗਿਆ। ਹੂੰ।
ਇੱਕ ਬੁੜੇ ਨੂੰ ਕਹਿੰਦਾ ਬਾਬਾ ਮੈਂ ਵਿਆਹਿਆ। ਉਹ ਕਹਿੰਦਾ ਮੈਂ ਸ਼ੇਰਾ ਜਾਣ ਗਿਆ ਸੀ, ਤੂੰ ਹੈ ਤਾਂ ਵਿਆਹਿਆ ਪਰ ਪਿੰਡ ਦਾ ਮੈਨੂੰ ਵੀ ਨਹੀਂ ਪਤਾ।
ਕਿਹੜੇ ਪਿੰਡ ਗਏ ਸੀ ਵੀ? ਅੱਛਾ।
ਕਹਿੰਦਾ ਪੁਰਾਣੇ ਜਿਹੇ ਰਾਹ ਜੰਨ ਗਈ ਸੀ।
ਅੱਛਾ।
ਕਹਿੰਦਾ ਮਾਂ ਨਹੀਂ। ਕਹਿੰਦਾ ਹਾਂ। ਕਹਿੰਦਾ ਮੈਂ ਘਰ ਤਾਂ ਆਪੇ ਭਾਲ ਨੂੰ, ਐ ਕਰ, ਇੱਕ ਤਾਂ ਪੈਸਾ ਖਰਚ ਕਰ, ਬੁੜੀ ਕੋਲ ਪੈਸਾ ਹੈਗਾ ਵੀ ਘੋੜੀ ਲੈ ਦੇ, ਇੱਕ ਮੈਨੂੰ ਕਾਂਠਾ ਕਰਾ ਦੇ, ਇੱਕ ਨਿੱਗਰ ਕੜਿਆਂ ਦੀ ਜੋੜੀ ਕਰਾ ਦੇ, ਇੱਕ ਜੰਜੀਰੀ ਕਰਾ ਦੇ।
ਹੂੰ। ਹਾਂ। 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 ਹਾਂ।
ਬੁੜੀ ਨੇ ਭਾਈ ਮੁੰਦਰਾਂ ਕਰਾਤੀਆਂ, ਤੁੰਗਲ ਕਰਾਤੇ, ਤਬੀਤੀ ਕਰਾਤੀ ਤੇ ਕਾਂਠਾ ਕਰਾਤਾ, ਕੜਿਆਂ ਦੀ ਜੋੜੀ ਕਰਾਤੀ, ਜੰਜੀਰੀ ਕਰਾਤੀ, ਭਰਤਾ ਸੋਨੇ ਨਾਲ।
ਬਣਾਤਾ
ਮੈਂ ਬੰਦੇ ਦਾ ਸਾਰਾ ਸ਼ਿੰਗਾਰ
ਹਾਂ,
ਰਾਂਝਾ ਪੂਰਾ।
ਜਿਹੜਾ ਪੂਰਾ ਦੇ ਕਰਤਾ।
ਫਿਰ ਤੂੰ ਮੁਕਾ ਦੇ ਗੱਲ, ਘੋੜੀ ਲੈਤੀ, ਪਾ ਕੇ ਘੋੜੀ ਦੇ ਝਾਂਜਰਾਂ ਝੁੰਜਰਾਂ, ਫੁੱਲਾਂ ਵਾਲੇ ਕੰਡੇ ਵਾਲੇ ਕੰਡੂਲੇ ਪਾ ਕੇ ਚੜ ਗਿਆ ਘੋੜੀ ਤੇ, ਲੈ ਕੇ ਰੱਬ ਦਾ ਨਾਮ ਸੱਚੇ ਪਾਤਸ਼ਾਹ ਨੂੰ ਧਿਆ ਕੇ ਉਹ ਪੁਰਾਣੇ ਰਾਹ ਘੋੜੀ ਪਾ ਲਈ।
ਹਾਂ। ਹੂੰ। ਹੂੰ।
ਹੁਣ ਦੱਬੀ ਗਿਆ ਘੋੜੀ ਨੂੰ, ਬਹੁਤ ਦੂਰ ਲੰਘ ਗਿਆ। ਉੱਥੇ ਇੱਕ ਉਹ ਪਿੰਡ ਦੇ ਵਿੱਚ ਠੱਗਣੀ ਸੀ, ਚਾਰ ਉਹਦੇ ਮੁੰਡੇ ਤੇ ਇੱਕ ਉਹਦੇ ਕੁੜੀ ਤੋਂ ਠੱਗੀ ਮਾਰਦੇ ਹੁੰਦੇ ਬਹੁਤ ਭਾਰੀ ਲੋਕਾਂ ਨਾਲ ਵਡਿਆ ਕੇ।
ਅੱਛਾ। ਅੱਛਾ। ਹਾਂ।
ਉਹ ਠੱਗਣੀ ਪਾਣੀ ਭਰੀ ਜਾਂਦੀ ਹੈ, ਕਹਿੰਦਾ ਮਾਤਾ ਮਾਈ ਪਾਣੀ ਪਈ।
ਹਾਂ।
ਹਾਂ, ਕਹਿੰਦੀ ਕਮਲਾ ਪੁੱਤ ਤੂੰ ਪਾਣੀ ਪੀਣ ਵਾਲਾ, ਚੱਲ ਪੁੱਤ ਘਰੇ ਦੁੱਧ ਪਿਆਉ।
ਹਾਂ। ਹੂੰ।
ਕਹਿੰਦਾ ਲੈ ਵੀ ਸੁਣ ਲਈ ਮਾਲਕ ਨੇ, ਲੱਗਾ ਰੰਗ।
ਹੂੰ।
ਕਹਿੰਦਾ ਕਿਉਂ? ਕਹਿੰਦਾ ਇਹਨੇ ਮੈਂ ਸਿਆਣ ਲਿਆ ਆਪਣੀ ਸੱਸ ਹੈ।
ਸੱਸ।
ਘਰੇ ਲੈ ਗਈ, ਮੰਜਾ ਵਿਛਾਤਾ, ਗਾਹਾਂ ਮਟਿਆਰ ਕੁੜੀ ਫਿਰੇ, ਕਹਿੰਦਾ ਆਪਣੀ ਬਹੂ ਹੈ, ਇਹ ਵੀ ਜਵਾਨ ਹੋ ਗਈ।
ਹੂੰ। ਠੀਕ ਹੈ ਵੀ ਕੰਮ।
ਬਾਹਰੋਂ ਮੁੰਡੇ ਆ ਗਏ, ਚਾਰ ਮੁੰਡੇ ਸੀ, ਹੱਥ ਮਿਲਾਇਆ, ਫਤਿਹ ਬੁਲਾਈ।
ਹੂੰ। ਹੂੰ।
ਉਹ ਜਰਕਦੇ ਨੇ ਬੋਤਲ ਲਿਆਏ, ਕਹਿੰਦਾ ਆਪਣੇ ਸਾਲੇ ਨੇ, ਕਹਿੰਦਾ ਰੱਬ ਨਹੀਂ ਘਰ ਦੱਸਦਾ, ਕਹਿੰਦਾ ਕਿਸੇ ਤੋਂ ਪੁੱਛਿਆ ਨਹੀਂ ਗਿਣਿਆ ਨਹੀਂ, ਮਾਲਕ ਨਹੀਂ ਘਰ ਦੱਸਦਾ।
ਇਹ ਸੌਖਾ ਹੀ ਲੱਭ ਗਿਆ ਵੀ।
ਕਹਿੰਦੇ ਵੀ ਪੀ ਪੂ ਕੇ ਹੱਥ ਨੇ ਪ੍ਰਸ਼ਾਦ ਪ੍ਰਸ਼ੂਦ ਬਣਾਇਆ, ਰੋਟੀ ਖਵਾਈ।
ਹੂੰ।
ਕਹਿੰਦੇ ਵੀ ਹੁਣ ਆਪਾਂ ਕਿਵੇਂ ਕਰੀਏ ਠੱਗੀ ਦਾ ਹੱਲ?
ਹਾਂ।
ਕਹਿੰਦੇ ਵੀ ਖਾ ਖੂ ਕੇ ਵਿਹਲੇ ਹੋ ਗਏ, ਉਹ ਕੁੜੀ ਬਹਿ ਗਈ, ਬੁੜੀ ਬਹਿ ਗਈ, ਚਾਰੇ ਮੁੰਡੇ ਬਹਿ ਗਏ।
ਹੂੰ।
ਕਹਿੰਦੇ ਬਾਈ ਕੋਈ ਗੱਲ ਸੁਣਾ।
ਹੂੰ।
ਉਹ ਕਹਿੰਦਾ ਯਾਰ ਮੈਂ ਤਾਂ ਜਾਣਦਾ ਨਹੀਂ, ਤੁਸੀਂ ਗੱਲ ਸੁਣਾਓ।
ਹੂੰ।
ਕਹਿੰਦੇ ਜੇ ਤਾਂ ਸਾਡੀ ਗੱਲ ਦਾ ਜਵਾਬ ਦੇਤਾ ਵੀ ਇਹ ਗੱਲ ਹੋ ਨਹੀਂ ਸਕਦੀ, ਅਸੀਂ ਦਸ ਹਜ਼ਾਰ ਰੁਪਇਆ ਲਵਾਂਗੇ।
ਹੂੰ। ਹੂੰ।
ਉਹ ਕਹਿੰਦਾ ਵੀ ਲੈ ਲਿਓ।
ਹੂੰ।
ਉਹ ਵੇਚਦੇ ਹੁੰਦੇ ਸੀ ਸਬਜ਼ੀ, ਉਹਨਾਂ ਕੋਲ ਸੀ ਇੱਕ ਘੋੜੀ।
ਅੱਛਾ। ਹੂੰ।
ਉਹ ਕਹਿੰਦੇ ਵੀ ਅਸੀਂ ਸਬਜ਼ੀ ਵੇਚਦੇ ਹੁੰਦੇ ਹਾਂ, ਕਹਿੰਦੇ ਅਸੀਂ ਸ਼ਹਿਰੋਂ ਸਬਜ਼ੀ ਲੈਣ ਜਾਂਦੇ ਹਾਂ, ਕਹਿੰਦੇ ਸਾਨੂੰ ਸਬਜ਼ੀ ਮੰਦੀ ਮਿਲ ਗਈ, ਅਸੀਂ ਤਾਂ ਘੋੜੀ ਤੇ ਸਬਜ਼ੀ ਜ਼ਿਆਦੇ ਲੱਦ ਲਈ।
ਹੂੰ। ਹੂੰ। ਹੂੰ।
ਕਹਿੰਦੇ ਸਾਡੇ ਪਿੰਡ ਦੇ ਤੇ ਉਹ ਸ਼ਹਿਰ ਦੇ ਅੱਧ 'ਚ ਇੱਕ ਟੋਭਾ ਹੈ, ਕਹਿੰਦੇ ਸਾਡੀ ਤਾਂ ਆ ਕੇ ਉੱਥੇ ਘੋੜੀ ਟੁੱਟ ਗਈ ਵਿਚਾਲੋਂ।
ਹੂੰ।
ਜਦੋਂ ਘੋੜੀ ਟੁੱਟ ਗਈ ਉਹ ਟੋਬੇ ਦੀ ਮਿੱਟੀ ਭਰੀ ਚੌਂਕਣੀ ਹੈ।
ਅੱਛਾ।
ਅਸੀਂ ਕਹਿੰਦੇ ਕੱਢ ਕੱਢ ਮਿੱਟੀ, ਦੋ ਜਾਣੇ ਤਾਂ ਲਿਆਉਣ ਲੱਗ ਗਏ, ਦੋ ਜਾਣੇ ਲਾਉਣ ਲੱਗ ਗਏ, ਘੋੜੀ ਦੇ ਜੋੜ ਲਾਤਾ। ਕਹਿੰਦੇ ਘੋੜੀ ਧੁੱਪੇ ਧਰਤੀ, ਕਹਿੰਦੇ ਮਿੱਟੀ ਸੁੱਕ ਗਈ।
ਅੱਛਾ।
ਕਹਿੰਦੇ ਸਾਰੀ ਤਾਂ ਉਹ ਲੱਦੀ, ਚਾਰੇ ਟੋਕਰੇ ਉਹ ਲੱਦੇ, ਇੱਕ ਜਣਾ ਸਾਡੇ ਚੋਂ ਥੱਕ ਗਿਆ, ਉੱਤੇ ਉਹ ਬਹਿ ਗਿਆ।
ਹੂੰ।
ਕਹਿੰਦੇ ਹਜੇ ਵੀ ਰਲਣ ਨਾ ਦੇਵੇ।
ਅੱਛਾ।
ਉਹ ਕਹਿੰਦਾ ਵੀ ਗੱਲ ਤੁਹਾਡੀ ਜਮਾਂ ਹੀ ਪੱਕੀ ਹੈ, ਇਹ ਖਾਸ ਕਰਕੇ ਦਾਣੇ ਜਿੰਨੀ ਵੀ ਝੂਠੀ ਨਹੀਂ, ਇਹਦਾ ਤੁਸੀਂ ਜਮਾਂ ਹੀ ਸੱਚੀ ਗੱਲ ਕਰੀ ਹੈ।
ਹੂੰ।
ਕਹਿੰਦਾ ਬਾਹਲੀ ਸੱਚੀ ਗੱਲ ਹੈ ਵੀ। ਕਹਿੰਦਾ ਮੈਂ ਤੁਹਾਨੂੰ ਦੱਸਦਾ, ਕਹਿੰਦਾ ਜੇ ਚੌਂਕਣੀ ਮਿੱਟੀ ਦੀਆਂ ਇੱਟਾਂ ਨਿਕਲ ਜਾਣ, ਉਹਨਾਂ ਦੀ ਕੰਧ ਨਿਕਲ ਜੇ, ਕਹਿੰਦਾ ਲਿਪਣ ਦੀ ਲੋੜ ਨਹੀਂ, ਸੌ ਸਾਲ ਕੰਧ ਨਹੀਂ ਢਹਿੰਦੀ। ਕਹਿੰਦਾ ਇਹੋ ਜਿਹਾ ਜੱਕ ਹੁੰਦਾ ਚੌਂਕਣੀ ਮਿੱਟੀ ਦਾ। ਕਹਿੰਦਾ ਤੁਹਾਡੀ ਘੋੜੀ ਸੌ ਵਰਾਂ ਹੀ ਟੁੱਟਦੀ ਵਿਚਾਲੋਂ, ਗੱਲ ਹੀ ਸੱਚੀ ਹੈ।
ਹੂੰ।
ਕਹਿੰਦੇ ਵੀ ਨਿਕਲ ਗਿਆ ਪੰਜ ਚੋਂ।
ਏ।
ਕਹਿੰਦੇ ਵੀ ਤੂੰ ਸੁਣਾ। ਕਹਿੰਦਾ ਮੈਂ ਸੁਣਾਉਣਾ, ਜੇ ਤੁਸੀਂ ਮੇਰੀ ਗੱਲ ਦਾ ਜਵਾਬ ਦੇ ਤਾਂ ਰੁਪਈਆ ਵੀਹ ਹਜ਼ਾਰ ਲਊ।
ਹਾਂ।
ਕਹਿੰਦੇ ਵੀ ਵੀਹ ਦੇਵਾਂਗੇ।
ਹਾਂ।
ਕਹਿੰਦਾ ਯਾਰ ਮੈਂ ਤੇ ਛੇ ਸਾਲ ਦਾ ਘਰਤੀ ਵਾਲਾ ਤਕੜਾ, ਮੈਨੂੰ ਤਾਂ ਕਿਸੇ ਨੇ ਸਾਕ ਕਰਤਾ। ਕਹਿੰਦਾ ਸਾਕ ਕਰਿਆ, ਗਲ ਪੈ ਗਏ। ਕਹਿੰਦਾ ਮੈਨੂੰ ਰਸ ਰੋਸ ਚ ਚੱਕ ਚੁੱਕ ਕੇ ਲਿਆਏ, ਕਹਿੰਦਾ ਆਨੰਦ ਲੈ ਕੇ ਆਨੰਦ ਲੈ ਕਹਿੰਦਾ ਮੇਰਾ ਤਾਂ ਪਿਓ ਮਰ ਗਿਆ।
ਹੂੰ।
ਕਹਿੰਦਾ ਜਦੋਂ ਪਿਓ ਮਰ ਗਿਆ, ਕਹਿੰਦਾ ਆਹ ਦਿਨ ਆ ਗਏ।
ਹੂੰ।
ਕਹਿੰਦਾ ਹੁਣ ਜਦੋਂ ਮੈਂ ਗੱਭਰੂ ਹੋ ਗਿਆ, ਮੈਨੂੰ ਜਿਹੜਾ ਮੁੰਡਾ ਬੋਲੇ ਵੀ ਸਾਡੇ ਤਾਂ ਹੈ ਨਹੀਂ, ਉਹ ਤੂੰ ਤਾਂ ਆਪਦੀ ਘਰ ਵਾਲੀ ਲਿਆ।
ਹੂੰ।
ਕਹਿੰਦਾ ਮੈਂ ਕਿਹਾ ਮੈਂ ਮੰਗਿਆ ਨਹੀਂ, ਵਿਆਹ ਨਹੀਂ, ਕਿੱਥੇ ਲਿਆਵਾਂ?
ਹੂੰ।
ਕਹਿੰਦਾ ਤੂੰ ਵਿਆਹਿਆ ਹੋਇਆ ਹੈ।
ਹੂੰ।
ਕਹਿੰਦਾ ਮੈਂ ਤਾਂ ਘਰੇ ਗਿਆ, ਘਰੇ ਮੇਰੀ ਮਾਂ ਨੂੰ ਪੁੱਛਿਆ, ਮਾਂ ਮੈਂ ਵਿਆਹਿਆ?
ਹੂੰ। ਹੂੰ।
ਉਹ ਕਹਿੰਦੀ ਹੈ ਤਾਂ ਪੁੱਤ ਤੂੰ ਵਿਆਹਿਆ, ਪਰ ਮੈਨੂੰ ਪਿੰਡ ਦਾ ਨਹੀਂ ਪਤਾ।
ਹੂੰ।
ਕਹਿੰਦਾ ਮੈਂ ਲੋਕਾਂ ਨੂੰ ਪੁੱਛਿਆ, ਕੋਈ ਨਾ ਕਹੇ ਵੀ ਫਲਾਣੇ ਪਿੰਡ ਵਿਆਹਿਆ। ਕਹਿੰਦਾ ਮੈਂ ਮੇਰੀ ਮਾਂ ਨੂੰ ਕਿਹਾ ਵੀ ਇੱਕ ਤਾਂ ਲੈ ਦੇ ਘੋੜੀ, ਇੱਕ ਕਰਾ ਦੇ ਮੈਨੂੰ ਟੂਮਾ।
ਅੱਛਾ। ਹੂੰ।
ਕਹਿੰਦਾ ਬੁੜੀ ਨੇ ਮੈਨੂੰ ਭਾਈ ਮੁੰਦਰਾਂ ਕਰਾਤੀਆਂ, ਤੁੰਗਲ, ਕਾਂਠਾ, ਜੰਜੀਰੀ, ਕੜੇ ਕਰਾਤੇ, ਛਾਪਾਂ ਕਰਾਤੀਆਂ, ਸਾਰਾ ਕੁਝ ਕਰਾਤਾ।
ਹੂੰ। ਹੂੰ।
ਕਹਿੰਦਾ ਕਰਾ ਕਰੂ ਕੇ ਮੈਂ ਤਾਂ ਇੱਕ ਘੋੜੀ ਸ਼ਿੰਗਾਰ ਲਈ। ਇੱਕ ਬੁੜੇ ਨੇ ਪੁੱਛਿਆ, ਬਾਬਾ ਮੈਂ ਕਿੱਥੇ ਵਿਆਹਾਂ? ਉਹ ਕਹਿੰਦਾ ਭਾਈ ਹੈ ਤਾਂ ਵਿਆਹਿਆ, ਜੰਨ ਮੈਂ ਵੀ ਗਿਆ ਤੀ, ਪਰ ਪਤਾ ਮੈਨੂੰ ਵੀ ਨਹੀਂ, ਪੁਰਾਣੇ ਜਿਹੇ ਰਾਹ ਜੰਨ ਗਈ ਤੀ।
ਹੂੰ।
ਕਹਿੰਦਾ ਮੈਂ ਤਾਂ ਪੁਰਾਣੇ ਜਿਹੇ ਰਾਹ ਪਾ ਲਈ ਘੋੜੀ।
ਹੂੰ।
ਕਹਿੰਦਾ ਮੈਂ ਤਾਂ ਦੱਬੀ ਆਇਆ ਘੋੜੀ ਨੂੰ।
ਹੂੰ।
ਜਦੋਂ ਕਹਿੰਦਾ ਮੈਂ ਆ ਗਿਆ ਤੁਹਾਡੇ ਪਿੰਡ, ਮੈਨੂੰ ਲੱਗੀ ਤੇ ਕਹਿੰਦਾ ਬੇਬੇ ਪਾਣੀ ਭਰਦੀ ਸੀ। ਕਹਿੰਦਾ ਮੈਂ ਕਿਹਾ ਬੇਬੇ ਪਾਣੀ ਪਿਆ।
ਹੂੰ।
ਇਹ ਕਹਿੰਦੀ ਪੁੱਤ ਤੂੰ ਪਾਣੀ ਪੀਣ ਵਾਲੀ ਸੂਰਤ ਹੈ ਤੇਰੀ, ਤੂੰ ਘਰੇ ਚੱਲ ਤੈਨੂੰ ਦੁੱਧ ਪਿਆਉਂ।
ਹੂੰ।
ਕਹਿੰਦਾ ਮੈਂ ਕਿਹਾ ਬਣ ਗਿਆ ਕੰਮ, ਇਹ ਮੇਰੀ ਸੱਸ ਹੈ, ਇਹਨੇ ਮੈਂ ਸਿਆਣ ਲਿਆ।
ਸੱਚ ਹੈ। ਹੂੰ।
ਕਹਿੰਦਾ ਮੰਜਾ ਵਿਛਾਤਾ, ਉੱਤੇ ਬਹਿ ਗਿਆ ਮੈਂ। ਕਹਿੰਦਾ ਮੈਂ ਕਿਹਾ ਵੀ ਇਹ ਵੀ ਮੁਟਿਆਰ ਹੋ ਗਿਆ, ਮੇਰਾ ਟੱਬਰ ਫਿਰਦਾ।
ਹੂੰ।
ਕਹਿੰਦਾ ਇਹਨੇ ਤੁਸੀਂ ਆ ਗਏ, ਫਤਿਹ ਬੁਲਾ ਕੇ ਬੋਤਲ ਲੈਂਦੀ।
ਹੂੰ।
ਕਹਿੰਦਾ ਮੈਂ ਕਿਹਾ ਜਮੀ ਗੱਲ ਪੱਕੀ ਹੈ ਆਪਣੇ ਸਾਲੇ ਨੇ।
ਸਾਲੇ
ਕਹਿੰਦਾ ਭਾਈ ਜੇ ਤਾਂ ਹੁਣ ਐਂ ਕਹਿੰਦੇ ਨੇ ਵੀ ਇਹ ਗੱਲ ਨਹੀਂ, ਤਾਂ ਤਾਂ ਵੀਹ ਹਜ਼ਾਰ ਨੂੰ ਖੂਹ ਪੱਟਿਆ।
ਮਿਸਦਾ ਹੈ ਨਹੀਂ।
ਜੇ ਹੁਣ ਕਹਿੰਦੇ ਵੀ ਗੱਲ ਪੱਕੀ ਆ ਤਾਂ ਕੁੜੀ ਤੋਰਨੀ ਪੈਗੀ, ਤਾਂ ਕੁੜੀ ਤੋਰਨੀ ਪੈਗੀ।
ਬੜਾ ਹੀ ਸੁੱਤੜਾ ਹੈ ਨਾ।
ਤੜਕੇ ਨੂੰ ਬੱਜੇ ਸਿਆਣਿਆਂ ਬੰਦਿਆਂ ਕੋਲੇ, ਕਹਿੰਦੇ ਇਹ ਤਾਂ ਠੱਗੀ ਕੀ ਮਾਰਦੇ ਤੇ? ਕਹਿੰਦੇ ਇਹ ਤਾਂ ਆਪ ਹੀ ਠੱਗੇ ਗਏ। ਕਹਿੰਦੇ ਗੱਲ ਕੀ ਹੋ ਗਈ? ਕਹਿੰਦੇ ਅਸੀਂ ਤਾਂ ਆਹ ਸ਼ਰਤ ਕਰ ਲਈ। ਬੁੜੇ ਕਹਿੰਦੇ ਕਹਿੰਦੇ ਉਹ ਵੀਹ ਹਜ਼ਾਰ ਤਾਂ ਇਹਨੂੰ ਦੇਵੋਗੇ, ਵੀਹ ਲੱਗੂ ਕੁੜੀ ਤੇ, ਚੁੱਪ ਕਰਕੇ ਕੁੜੀ ਨੂੰ ਮਗਰ ਬਹਾ ਦਿਓ। ਬਹਾ ਕੇ ਕੁੜੀ ਨੂੰ ਮੌਜ ਨਾਲ ਲਿਆਇਆ। ਚੁੱਪ ਕਰਕੇ ਬੁੜੀ ਨੇ ਲਾ ਲਈ। ਰਾਮ ਨਾਲ ਕਹਿੰਦਾ ਲੈ ਨੀ ਮਾਂ, ਤੇਰੀ ਨੂੰਹ ਲਿਆਤੀ, ਪਕਵਾ ਲੈ ਰੋਟੀ।